ਹਾਂਜੀ, ਇਸ ਜਿੱਤ ਤੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੈਂ ਧੰਨਵਾਦ ਐਮਐਲਏ ਸਾਹਿਬ ਦਾ ਕਰਦੇ ਆ, ਇੱਕ ਗਰੀਬ ਬੰਦੇ ਨੂੰ ਥੱਲੇ ਤੋਂ ਚੱਕ ਕੇ ਤਾਂ ਬਿਠਾ ਲਿਆ, ਨਿਮਾਣੇ ਜਿਹੇ ਬੰਦੇ ਨੂੰ। ਪਿੰਡ ਵਾਲਿਆਂ ਦਾ ਧੰਨਵਾਦ, ਮੇਰੀ ਨੇਤਾ ਜੀ ਦਾ ਧੰਨਵਾਦ, ਮੇਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ।
ਕਿੰਨੀਆਂ ਵੋਟਾਂ ਨਾਲ ਜਿੱਤੇ?
ਛੇ ਸੌ
ਪੰਜ ਸੌ ਛਪੰਜਾ ਵੋਟਾਂ ਦੀ ਲੀਡ ਆ।
ਤੇ ਸਾਢੇ ਪੰਜ ਸੌ, ਪੰਜ ਸੌ, ਸਾਢੇ ਪੰਜ ਸੌ ਜੀ, ਸਾਢੇ ਪੰਜ ਸੌ ਲਈ। ਹਾਂਜੀ, ਪੰਜ ਸੌ ਛਪੰਜਾ ਜੀ।
ਜੀ, ਇਹ ਲੀਡ ਨੂੰ ਕਿਵੇਂ ਦੇਖਦੇ ਹੋ? ਇੰਨੀ ਵੱਡੀ ਜਿੱਤ ਹੈ, ਬਹੁਤ ਵੱਡੀ ਲੀਡ ਹੈ।
ਜੀ, ਇਹ ਪਿੰਡ ਵਾਲਿਆਂ ਨੇ ਸਾਥ ਦਿੱਤਾ ਜੀ, ਸਾਡੇ ਨੇਤਾ ਜੀ ਨੇ ਸਾਥ ਦਿੱਤਾ, ਮੇਰੀ ਪਬਲਿਕ ਨੇ ਸਾਥ ਦਿੱਤਾ, ਮੇਰੇ ਪਿੰਡ ਵਾਸੀਆਂ ਨੇ ਸਾਥ ਦਿੱਤਾ ਜੀ।
ਵਿਰੋਧੀ ਧਿਰਾਂ ਦਾ ਕੀ ਹਾਲ ਚਾਲ ਹੈ?
ਵਿਰੋਧੀ ਧਿਰਾਂ ਨੇ ਤੇ ਆਪਣਾ ਤਿੰਨਾਂ ਨੇ
ਨਾਲ ਹੀ ਨੇ ਜੀ, ਸਾਰੇ ਸਾਡੇ ਭਰਾ ਨਾਲ।
ਠੀਕ ਹੈ ਜੀ। ਜੀ ਜੀ।
ਠੀਕ ਹੈ ਜੀ। ਜੀ।
ਸੋ ਮੈਂ ਬਹੁਤ ਧੰਨਵਾਦ ਹਾਂ ਜੀ ਇਸ ਵਾਰਡ ਦਾ, ਜਿਨ੍ਹਾਂ ਨੇ ਇੰਨੀ ਵੱਡੀ ਜਿੱਤ ਨਾਲ ਜਿਤਾਇਆ। ਸੋ ਇੱਕ ਮੇਰੇ ਵੱਡੇ ਭਰਾ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਉਹਨਾਂ ਨੂੰ ਵੀ ਇਸ ਵਾਰਡ ਵਾਲੇ ਨੇ ਮੈਂ ਕਹੂੰਗਾ ਵੀ ਇੱਕ ਤੋਹਫਾ ਦਿੱਤਾ ਵਾ ਨਵੇਂ ਸਾਲ ਤੇ, ਇੰਨੀ ਵਧੀਆ ਵੋਟ ਨਾਲ ਬੈਂਕ ਨਾਲ ਜਿਤਾਇਆ। ਸੋ ਵਿਰੋਧੀਆਂ ਨੇ ਜਿੱਥੇ ਜਿੱਥੇ ਵੀ, ਇੱਥੋਂ ਤੱਕ ਇਹ ਵੀ ਪਤਾ ਲੱਗਾ ਕਿ ਇਹ ਸਾਰੀਆਂ ਪਾਰਟੀਆਂ ਵੀ ਇਕੱਠੀਆਂ ਹੋ ਗਈਆਂ ਸੀ ਹਰਾਉਣ ਲਈ, ਪਰ ਫਿਰ ਵੀ ਇੱਕ ਪੰਜ ਸੌ ਛਪੰਜਾ ਦੀ ਲੀਡ ਤੇ ਜਿਤਾਇਆ। ਇੱਥੋਂ ਤੱਕ ਇਹ ਪਤਾ ਲੱਗਦਾ ਕਿ ਦੋ ਹਜ਼ਾਰ ਛੱਬੀ ਦੀ ਜਿਹੜੀ ਇਲੈਕਸ਼ਨਾਂ ਵਾ, ਉਹਦੇ ਵਿੱਚ ਜਿਹੜਾ ਮੇਅਰ ਵਾ ਉਹ ਆਮ ਆਦਮੀ ਪਾਰਟੀ ਦਾ ਬਣੂਗਾ ਤੇ ਲੋਕਾਂ ਦਾ ਹੋਰ ਵਿਕਾਸ ਹੋਊਗਾ। ਇਹਨਾਂ ਦੀ ਜਿਹੜੀਆਂ ਗਲੀਆਂ ਮਹੱਲੇ, ਲਾਈਟਾਂ, ਜਿੰਨੀਆਂ ਵੀ ਰੁਕਾਵਟਾਂ ਅੱਜ ਦੇ ਸਮੇਂ 'ਚ ਪੈ ਰਹੀਆਂ ਵਾ, ਕਿਉਂਕਿ ਤੁਸੀਂ ਬਟਾਲੇ ਦਾ ਨੁਹਾਰ ਵੇਖ ਹੀ ਲਈ ਆ ਮੇਨ ਸੜਕਾਂ ਦੀ। ਸੋ ਸਾਡੀ ਕੋਸ਼ਿਸ਼ ਇਹ ਆ ਵੀ ਆਪਾਂ ਕੱਲੀ ਕੱਲੀ ਗਲੀ ਨੂੰ ਜਿਹੜਾ ਕੀ ਆ ਇੱਕ ਵਧੀਆ ਸੁਧਾਰ ਕਰੀਏ ਜੀ।
ਨਵੇਂ ਸਾਲ ਦਾ ਇਹ ਤੋਹਫਾ ਜੋ ਐਮਐਲਏ ਸ਼ੈਰੀ ਕਲਸੀ ਨੂੰ ਮਿਲਿਆ ਔਰ ਸਮੁੱਚੀ ਆਮ ਆਦਮੀ ਪਾਰਟੀ ਨੂੰ ਮਿਲਿਆ ਵਾਰਡ ਨੰਬਰ ਚੌਵੀ ਤੋਂ, ਇਸ ਤੋਹਫੇ ਬਾਰੇ ਕੀ ਕਹਿਣਾ?
ਜੀ। ਵੇਖੋ ਜੀ, ਇਹ ਇੱਕ ਮਿਹਨਤੀ ਬੰਦੇ ਦੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਿਹਨਤ ਵਾਲੇ ਇਨਸਾਨ ਦੀ ਲੋਕਾਂ ਨੇ ਮੁੱਲ ਪਾਇਆ। ਸੋ ਇਹੀ ਜਿਹੜਾ ਗਾਂਹ ਗਾਂਹ ਲੋਕਾਂ ਦੇ ਸਹਿਯੋਗ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਕਿ ਦੋ ਹਜ਼ਾਰ ਛੱਬੀ ਦੀਆਂ ਤੇ ਸਤਾਈ ਦੀਆਂ ਜਿਹੜੀਆਂ ਇਲੈਕਸ਼ਨਾਂ ਵਾ, ਉਹ ਸਿਰ ਮੱਥੇ ਹੋਣਗੇ ਜੀ।
ਪੰਜਾਹ ਦੀਆਂ ਪੰਜਾਹ ਵਾਰਡਾਂ ਜਿੱਤਾਂਗੇ ਆਉਣ ਵਾਲੇ ਸਮੇਂ 'ਚ।
ਜੀ ਓਕੇ ਜੀ। ਜੀ ਬਲਬੀਰ ਜੀ, ਇਹ ਇਲੈਕਸ਼ਨ ਨੂੰ ਜਿੱਤਣ ਦੇ ਵਿੱਚ, ਇਹਦੀ ਗਿਣਤੀ ਮਿਣਤੀ ਕਰਨ ਦੇ ਵਿੱਚ ਤੁਹਾਡਾ ਅਹਿਮ ਰੋਲ ਹੈ। ਅਹ ਕੀ ਕਹਿਣਾ ਚਾਹੁੰਦੇ ਹੋ ਪਿਛਲੇ ਦਿਨਾਂ ਦੀ ਸਟਰਗਲ ਦਾ, ਮਿਹਨਤ ਦਾ, ਨਤੀਜਿਆਂ ਦਾ?
ਵੇਖੋ ਜੀ, ਸਭ ਤੋਂ ਪਹਿਲਾਂ ਧੰਨਵਾਦ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ। ਦੂਜਾ ਧੰਨਵਾਦ ਸਾਡੇ ਐਮਐਲਏ ਮਾਨਯੋਗ ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸ਼ੈਰੀ ਕਲਸੀ ਜੀ ਦਾ, ਵੀ ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਬੰਦੇ ਨੂੰ ਟਿਕਟ ਦੇ ਕੇ ਨਵਾਜਿਆ ਔਰ ਸਾਰੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਵੋਟਰਾਂ ਸਪੋਰਟਰਾਂ ਨੇ ਜਿਤਾਇਆ। ਸ਼ੈਰੀ ਕਲਸੀ ਇੱਕ ਅਜਿਹਾ ਪਾਰਸ ਆ ਜਿਹਦੇ ਨਾਲ ਮਿੱਟੀ ਵੀ ਲੱਗਦੀ ਤੇ ਸੋਨਾ ਹੋ ਜਾਂਦੀ ਹੈ। ਅੱਜ ਮਿੱਟੀ ਨਾਲ ਮਿੱਟੀ ਹੋਣ ਵਾਲਾ ਇਨਸਾਨ ਜਿਹੜਾ ਮੋਲਡਰੀ ਦਾ ਕੰਮ ਕਰਦਾ ਸੀ, ਉਹਨੂੰ ਵੀ ਉਹਨਾਂ ਨੇ ਤਖਤ ਦੇ ਉੱਤੇ ਬਿਠਾਤਾ। ਇਸ ਕਰਕੇ ਮੈਂ ਸਾਰੇ ਹੀ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਸ਼ੈਰੀ ਕਲਸੀ ਜੀ ਨਾਲ ਜੁੜੋ, ਕਿਉਂਕਿ ਉਹ ਵਾਕਈ ਪਾਰਸ ਆ ਤੇ ਸਾਰਿਆਂ ਨੂੰ ਸੋਨਾ ਬਣਾਉਂਦਾ। ਉਹਦੇ ਨਾਲ ਜੁੜਨ ਦੇ ਨਾਲ ਜਿੱਥੇ ਸਾਡੇ ਬਟਾਲੇ ਦੀ ਨੁਹਾਰ ਬਦਲੀ ਜਾਊਗੀ, ਉੱਥੇ ਉਹ ਜਿਹੜੇ ਲੋਕ ਉਹਨਾਂ ਨਾਲ ਜੁੜਨਗੇ, ਉਹਨਾਂ ਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਅਹੁਦੇ ਦਿੱਤੇ ਜਾਣਗੇ।
ਅੱਛਾ ਬਿੱਟੂ ਜੀ, ਆਂਕੜੇ ਕੀ ਕਹਿ ਰਹੇ ਨੇ?
ਕਿਹੜੀ ਪਾਰਟੀ ਨੂੰ ਕੀ ਪਿਆ ਹੈ, ਜਿੱਤ ਹਾਰ ਦਾ ਫਾਸਲਾ ਕੀ ਸੀ, ਵੋਟ ਪਰਸੈਂਟੇਜ ਕਿੰਨੀ?
ਲਗਭਗ ਪਚਾਸੀ ਤੋਂ ਨੱਬੇ ਪਰਸੈਂਟ ਦੇ ਵਿੱਚ ਵੋਟ ਪੋਲ ਹੋਈ ਆ, ਜਿਹਦੇ ਤੋਂ ਬਹੁਤ ਵੱਡੀ ਲੀਡ ਪੰਜ ਸੌ ਛਪੰਜਾ ਵੋਟਾਂ ਦੀ ਲੀਡ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਨੂੰ ਮਿਲੀ ਹੈ ਸਤਨਾਮ ਸਿੰਘ ਜੀ ਨੂੰ। ਇੱਕ ਸੌ ਚੌਦਾਂ ਵੋਟਾਂ ਅਕਾਲੀ ਦਲ ਨੂੰ ਮਿਲੀਆਂ ਨੇ ਔਰ ਛਿਹੱਤਰ ਵੋਟਾਂ ਜਿਹੜੀਆਂ ਨੇ ਉਹ ਬੀਜੇਪੀ ਨੂੰ ਮਿਲੀਆਂ ਨੇ। ਪਰ ਤਿੰਨੇ ਹੀ ਪਾਰਟੀਆਂ ਨੇ ਇਕੱਠਿਆਂ ਹੋ ਕੇ ਜ਼ੋਰ ਲਾਇਆ ਵਾ ਸਾਡੇ ਕੈਂਡੀਡੇਟ ਨੂੰ ਹਰਾਉਣ ਦੇ ਲਈ, ਪਰ ਫਿਰ ਵੀ ਸਾਡਾ ਕੈਂਡੀਡੇਟ ਬਹੁਤ ਵੱਡੀ ਲੀਡ ਨਾਲ ਜਿੱਤਿਆ। ਇਹ ਜਿਹੜੇ ਕੰਮ ਅਮਨ ਸ਼ੇਰ ਸ਼ੈਰੀ ਕਲਸੀ ਜੀ ਨੇ ਬਟਾਲੇ ਸ਼ਹਿਰ ਦੀ ਨੁਹਾਰ ਨੂੰ ਬਦਲਣ ਲਈ ਕੀਤੇ ਨੇ, ਉਹਦਾ ਨਤੀਜਾ ਆ ਕਿ ਸਾਰੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ ਔਰ ਵੋਟਰ ਸਪੋਰਟਰ ਇਸ ਪਿੰਡ ਦੇ ਵਿੱਚ ਉਹਨਾਂ ਨੇ ਵੀ ਪਿਆਰ ਆਪਣਾ ਦਿਖਾਇਆ।
Thank you.